ਹਲੋ ਪ੍ਰਧਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਸਾਵਾ ਜੀ ਕੀ ਪਤੈ ਪ੍ਰਧਾਨ ਜੀ ਮੈਂ ਗੁਰਿੰਦਰ ਸਿੰਘ ਬੋਲਣਾ ਕੋਟਕਪੂਰਾ ਤੋਂ ਹਾਂ ਜੀ ਪ੍ਰਧਾਨ ਜੀ ਬੇਨਤੀ ਇਸ ਤਰ੍ਹਾਂ ਹੈ ਵੀ ਤਖਤਾਂ ਦੇ ਜਥੇਦਾਰ ਸਹਿਬਾਨ ਨੇ 3 ਦਿਨਾਂ ਦਾ ਦਿੱਤਾ ਸੀ ਵੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ ਉਹ ਵਾਅਦਾ ਕੀਤਾ ਸੀ ਦਿਨ ਉਹਨਾਂ ਨੇ ਨਹੀਂ ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਹ ਹੁੰਦਾ ਅਜ ਤੱਕ ਕਿਸੇ ਹੁਕਮਨਾਮੇ ਤੇ ਨਾ ਸੋਧ ਹੋਈ ਨਹੀਂ ਹੁੰਦੇ ਕੱਲਾ ਕੱਲਾ ਜ਼ੇਹੇਦਾਰ ਕਰਦਾ ਰਿਹਾ ਇਹ ਤਾਂ ਪੰਜਾਂ ਵਾਲੀ ਬੇੜੀ ਆਪਾਂ ਹੁਣ ਬਣਾ ਲਈ ਆ ਅੱਛਾ ਜੀ ਜ਼ੇਹੇਦਾਰ ਕਰਦੇ ਹਾਲ ਸਿੰਘ ਜਨੋਹਾ ਕੱਲਾ ਕਰਦਾ ਰਿਹਾ ਬਹੁਤ ਸਾਰੇ ਹੁਕਮਨਾਮੇ ਕੱਲੇ ਜ਼ੇਹੇਦਾਰ ਸਿੰਘ ਸਾਹਿਬ ਆਪੇ ਕਰਦਾ ਰਿਹਾ ਜੀ ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈ ਆ ਪਰ ਉਹਨੂੰ ਲਿਖ ਕੇ ਕਾਲ ਤੱਕ ਹਮੋਂ ਦਿੱਤਾ ਇਹਨਾਂ ਨੂੰ 20 ਤੱਕ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਸੀ ਪਤਾ ਨਹੀਂ ਮੇਰੇ ਜਿਹੜੀ ਇਹ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਿਖਾਇਆ ਸੀ ਤਾਂ ਕਰਦੇ ਇਹਨਾਂ ਨੂੰ ਪਤਾ ਹੋਣਾ ਨੇ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤਾਂ ਹੱਥ ਮਾਰਦੀ ਕੁੱਤੀ ਔਰਤ ਸਾਲੀ ਕਾਸਮ ਖਾਲਾ ਕਾ ਇਲਾਕੇ ਉਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੁਹਾਨੂੰ ਕਹੂ ਕਿ ਮੈਂ ਬੰਦੇ ਨੂੰ ਮੈਂ ਗੱਲ ਹੀ ਤੇਰਨਾ ਕਰਨੀ ਇਸ ਗੱਲ ਤੇ ਤੂੰ ਮੇਰੇ ਨਾਲ ਲੜਾਈ ਕਰਉਣ ਦੀ ਜ਼ਿਕਰਕੌਰ ਦੀ ਨਹੀਂ ਚਲੋ ਆਪਾਂ ਇਸ ਤੇ ਨਹੀਂ ਮੈਨੂੰ ਧਾਮੀ ਤੇ ਮੇਰੇ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਪੱਖੀ ਹੋਣ ਤੇ ਕੀ ਨਹੀਂ ਹੋਇਆ ਚਲੋ ਆਪਾਂ ਇਹ ਕਹਾਂਗੇ ਕਿ ਬਈ ਹੋਗਾ ਨਾ ਮੇਰੇ ਵੀ ਧਾਮੀ ਨੇ ਕਰਾ ਦਿੱਤੀ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ